ਸਤਿ ਸ਼੍ਰੀ ਅਕਾਲ ਦੋਸਤੋ, pb thirteen production ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਥੰਬਨੇਲ ਤੁਸੀਂ ਦੇਖੀ ਹੋਊਗੀ ਹਨਾ, ਤੇ ਅੱਜ ਮਤਲਬ ਕਹਿਰ ਕਰਨ ਵਾਲੇ ਮੈਂ ਵੀਡੀਓ ਤੇ ਜੀ ਚੌਵੀ, ਹਾਂਜੀ ਦੋਸਤੋ, ਚੌਵੀ ਕਾਰਾਂ ਨੇ ਜੀ ਸਾਰੇ ਪੰਜਾਬ ਦੇ ਵਿੱਚੋਂ। ਤੁਸੀਂ ਆਪਣੇ ਘਰ ਬੈਠ ਕੇ ਆਪਣੇ ਹੀ ਏਰੀਆ ਦੇ ਵਿੱਚ ਲੋਕਲ ਪਰਸਨਲ ਪੰਜਾਬ ਨੰਬਰ, ਵਧੀਆ ਘਰੇ ਖੜੀ ਹੋਈ ਵਧੀਆ ਕੰਡੀਸ਼ਨ ਦੀ ਗੱਡੀ ਈਜ਼ੀ ਖਰੀਦ ਸਕਦੇ ਹੋ ਜੀ ਆਪਣੇ ਚੈਨਲ ਦੇ ਥਰੂ। ਸੋ ਵੀਡੀਓ ਕਰਦੇ ਹਾਂ ਜੀ ਸਟਾਰਟ। ਇਸ ਤੋਂ ਪਹਿਲਾਂ ਤੁਸੀਂ ਆਹ ਦੇਖਿਆ ਹੋਊ ਸਾਈਡ ਤੇ ਪੰਪਲੇਟ ਹੈ ਜੀ ਆਪਣਾ। ਜੇ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਹੀਕਲ ਖੜਾ ਜੀ, ਕਾਰ, ਮੋਟਰਸਾਈਕਲ, ਗੱਡੀ, ਟਰੈਕਟਰ ਤੁਸੀਂ ਸੇਲ ਕਰਨਾ ਹੈ, ਆਪਣੇ ਇਸ WhatsApp number ਦੇ ਉੱਪਰ ਡਿਟੇਲ ਸੈਂਡ ਕਰ ਸਕਦੇ ਹੋ। ਬਾਕੀ ਇਹਦੀ ਪੂਰੀ ਜਾਣਕਾਰੀ ਤੁਸੀਂ ਕਿਵੇਂ ਸੈਂਡ ਕਰਨਾ ਹੈ, ਕੀ ਕੁਝ ਸੈਂਡ ਕਰਨਾ ਹੈ, ਮੈਂ ਤੁਹਾਨੂੰ ਦੱਸੂੰਗਾ ਵੀਡੀਓ ਦੇ ਲਾਸਟ ਦੇ ਵਿੱਚ। ਸੋ ਕਰਦੇ ਹਾਂ ਜੀ ਵੀਡੀਓ ਸਟਾਰਟ। ਜੇ ਤੁਸੀਂ ਨਵੇਂ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਦਾ ਜਿਹੜਾ ਲਾਈਕ ਦਾ ਬਟਨ ਹੈ ਜੀ, ਮਤਲਬ ਪ੍ਰੈਸ ਕਰ ਕਰ ਫੋੜ ਦਿਓ। ਤੁਸੀਂ ਟ੍ਰੇਲਰ ਦੇਖ ਲੈਣਾ, ਮੈਂ ਕੁਝ ਗੱਡੀਆਂ ਤੁਹਾਨੂੰ ਦਿਖਾਈਆਂ ਨੇ। ਕੀਮਤ ਜੀ ਤੀਹ ਹਜ਼ਾਰ ਰੁਪਏ ਤੋਂ ਗੱਡੀਆਂ ਸਟਾਰਟ ਹੋਣ ਵਾਲੀਆਂ ਨੇਗੀਆਂ। ਸਭ ਤੋਂ ਬਿਗੇਸਟ ਹੈ, ਮੰਨ ਕੇ ਚੱਲੋ ਵੀ ਲੋਐਸਟ ਪ੍ਰਾਈਸ ਹੋਊਗਾ ਨਾ। ਸੋ ਗੱਡੀਆਂ ਲੱਗਿਆ ਕਰਨ ਸਟਾਰਟ। ਸਭ ਤੋਂ ਪਹਿਲੀ ਗੱਡੀ ਹੈਗੀ ਜੈਨ ਗੱਡੀ ਹੈ ਜੀ, ਵਾਈਟ ਕਲਰ ਦੇ ਵਿੱਚ, ਉੱਨੀ ਸੌ ਅਠਾਨਵੇਂ ਮਾਡਲ ਹੈ, ਪੈਟਰੋਲ ਦੀ ਗੱਡੀ ਹੈ, ਪਾਸਿੰਗ ਆਊਟ ਹੈ, ਸਿੱਖਣ ਸਿਖਾਉਣ ਨੂੰ ਬੈਸਟ ਹੈ ਗੱਡੀ। ਮਲੋਟ ਏਰੀਆ ਜਿੱਥੇ ਗੱਡੀ ਖੜੀ ਹੈ ਜੀ, ਚਾਲੀ ਹਜ਼ਾਰ ਰੁਪਿਆ ਇਸ ਗੱਡੀ ਦੀ ਡਿਮਾਂਡ ਹੈ ਦੋਸਤੋ। ਇਹ ਵੀ ਫਿਕਸ ਪ੍ਰਾਈਸ ਨਹੀਂ ਹੈਗਾ। pb thirteen production ਜਿੰਨੇ ਵੀ ਆਪਾਂ ਤੁਹਾਨੂੰ ਚੌਵੀ ਗੱਡੀਆਂ ਦੇ ਰੇਟ ਦੱਸਾਂਗੇ, ਕਿਸੇ ਦਾ ਕੋਈ ਵੀ ਰੇਟ ਫਿਕਸ ਨਹੀਂ ਹੈਗਾ, ਸਾਰੇ ਦੇ ਸਾਰੇ ਨੈਗੋਸ਼ੀਏਬਲ ਹੋਣਗੇ ਜੀ। ਸੋ ਇਹਨਾਂ ਦਾ ਮੋਬਾਈਲ ਨੰਬਰ ਕਰ ਲਓ ਜੀ ਨੋਟ, ਬਾਹਠ ਅੱਠ ਸੌ ਇਕਤਾਲੀ ਜੀ ਅਠਾਸੀ ਸੱਤ ਸੌ ਅਠਾਹਠ। ਕਰ ਲਓ ਜੀ ਸਕਰੀਨਸ਼ਾਟ ਇਸ ਚੀਜ਼ ਦਾ। ਇਸ ਤੋਂ ਬਾਅਦ ਗੱਡੀ ਆਪਣੇ ਕੋਲ ਆ ਗਈ ਜੀ ਮਹਿੰਦਰਾ ਦੀ ਸਕਾਰਪੀਓ ਗੱਡੀ ਹੈ, ਦੋ ਹਜ਼ਾਰ ਸੱਤ ਮਾਡਲ ਹੈ ਜੀ, ਬਠਿੰਡੇ ਦਾ ਨਥਾਣਾ ਏਰੀਆ ਜਿੱਥੇ ਇਹ ਗੱਡੀ ਖੜੀ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਇੱਕ ਲੱਖ ਸੱਤਰ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਹੈ ਸਕਾਰਪੀਓ ਦੀ। ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੀ ਬਾਹਠ ਅੱਠ ਸੌ ਬੱਤੀ ਸਤੱਤਰ ਸੱਤ ਸੌ ਉਨੱਤੀ। ਕਰ ਲਓ ਜੀ ਸਕਰੀਨਸ਼ਾਟ। ਇਸ ਤੋਂ ਬਾਅਦ ਗੱਡੀ ਆ ਗਈ ਆਪਣੇ ਕੋਲ ਇੰਡੀਕਾ ਵਿਸਟਾ ਗੱਡੀ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਡੀਜ਼ਲ ਦੀ ਗੱਡੀ ਹੈ, ਫਰੀਦਕੋਟ ਏਰੀਆ ਜਿੱਥੇ ਇਹ ਗੱਡੀ ਖੜੀ ਹੈ। ਕੰਡੀਸ਼ਨ ਫੋਟੋ ਨੂੰ ਆਰਾਮ ਨਾਲ ਜ਼ਰੂਰ ਦੇਖ ਲਿਆ ਕਰੋ, ਵੀਡੀਓ ਸਕਿਪ ਨਾ ਕਰਿਆ ਕਰੋ, ਕਿਉਂਕਿ ਕੁਛ ਕੁ ਪਾਰਟ ਫਿਰ ਮਿਸ ਹੋ ਜਾਂਦਾ, ਡਿਟੇਲ ਮਿਸ ਹੁੰਦੀ ਕਿ ਹੋਰ ਕੁਛ ਨਹੀਂ ਹੁੰਦਾ। ਨੱਬੇ ਹਜ਼ਾਰ ਰੁਪਇਆ ਇੰਡੀਕਾ ਦੀ ਡਿਮਾਂਡ ਹੈ ਜੀ। ਹਾਂਜੀ ਦੋਸਤੋ, ਨੱਬੇ ਹਜ਼ਾਰ ਰੁਪਇਆ।
ਮੋਬਾਈਲ ਨੰਬਰ ਕਰੋ ਸਤਾਨਵੇਂ ਸੱਤ ਸੌ ਵੀਹ ਜੀ ਤੇਰਾਂ ਤਿੰਨ ਸੌ ਛਿਆਸੀ, ਕਰ ਲਓ ਜੀ ਸਕਰੀਨਸ਼ਾਟ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਫੋਰਡ ਫਿਸਟਾ ਗੱਡੀ ਹੈ, ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਡੀਜ਼ਲ ਦੀ ਗੱਡੀ ਹੈ, ਬਰਨਾਲਾ ਏਰੀਆ ਜਿੱਥੇ ਗੱਡੀ ਖੜੀ ਹੈ। ਰੇਟ ਸੁਣ ਕੇ ਭੰਗੜੇ ਪਾਉਣੇ ਆ ਤੁਸੀਂ, ਅਠੱਤੀ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਹੈ। ਹਾਂ ਦੋਸਤੋ, ਅਠੱਤੀ ਥ੍ਰੀ ਏਟ ਥਾਊਜ਼ੈਂਡ, ਇਹ ਵੀ ਫਿਕਸ ਨਹੀਂ ਹੈਗਾ, ਇਹ ਚੋਂ ਵੀ ਘਟੂਗਾ। P B ਤੇਰਾਂ ਪ੍ਰੋਡਕਸ਼ਨ ਤੁਹਾਨੂੰ ਦਊਗੀ ਜੀ ਡਿਸਕਾਊਂਟ। ਮੋਬਾਈਲ ਨੰਬਰ ਇਹਨਾਂ ਦਾ ਕਰ ਲਓ ਜੀ ਚੁਰਾਨਵੇਂ ਛੇ ਛਪੰਜਾ ਜੀ ਪੰਦਰਾਂ ਚਾਰ ਸੌ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਵੈਗਨਾਰ ਗੱਡੀ ਹੈ। ਆਪਣੇ ਕੋਲ ਜਿੰਨੀਆਂ ਵੀ ਗੱਡੀਆਂ ਨੇ ਸਾਰਿਆਂ ਦੀ ਵੈਰਾਈਟੀ ਅਲੱਗ-ਅਲੱਗ ਹੈ, ਅਲੱਗ-ਅਲੱਗ ਕੰਪਨੀਆਂ, ਅਲੱਗ-ਅਲੱਗ ਮਾਡਲ ਹੈ। ਮੈਂ ਤੁਹਾਡੀ ਪਸੰਦ ਨੂੰ ਦੇਖ ਕੇ ਹੀ ਵੀਡੀਓ ਤਿਆਰ ਕਰਦਾ ਹੁੰਦਾ। ਦੋ ਹਜ਼ਾਰ ਪੰਜ ਮਾਡਲ ਹੈ ਜੀ ਵੈਗਨਰ, ਸੀ ਐਨ ਜੀ ਕਿੱਟ ਲੱਗੀ ਹੋਈ ਹੈ, ਸੀ ਐਨ ਜੀ ਕਿੱਟ ਆਰ ਸੀ ਦੇ ਉੱਪਰ ਚੜੀ ਹੋਈ ਹੈ, ਬਰਨਾਲਾ ਏਰੀਆ ਜਿੱਥੇ ਗੱਡੀ ਖੜੀ ਹੈ। ਅਠਵੰਜਾ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਹੈ ਦੋਸਤੋ। ਕੰਡੀਸ਼ਨ ਤੁਹਾਡੇ ਸਾਹਮਣੇ ਸੀ ਜੀ। ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੀ ਚੁਰਾਨਵੇਂ ਛੇ ਛਪੰਜਾ ਜੀ ਪੰਦਰਾਂ ਚਾਰ ਸੌ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ Honda City Z X, ਦੋ ਹਜ਼ਾਰ ਸੱਤ ਮਾਡਲ ਹੈ, ਪੈਟਰੋਲ ਦੀ ਗੱਡੀ ਹੈ, ਸੀ ਐਨ ਜੀ ਕਿੱਟ ਲੱਗੀ ਹੋਈ ਹੈ, C N G kit on R C ਚੜੀ ਹੋਈ ਹੈ ਜੀ, ਪੇਪਰ ਦੇ ਉੱਪਰ ਚੜੀ ਹੋਈ ਹੈ, ਬਰਨਾਲਾ ਏਰੀਆ ਜਿੱਥੇ ਗੱਡੀ ਖੜੀ ਹੈ ਜੀ। ਪਚਾਨਵੇਂ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਹੈ। ਹਾਂਜੀ ਦੋਸਤੋ, ਓਨਲੀ ਪਚਾਨਵੇਂ ਹਜ਼ਾਰ। ਮੋਬਾਈਲ ਨੰਬਰ ਕਰ ਲਓ ਇਹਨਾਂ ਦਾ ਜੀ ਚੁਰਾਨਵੇਂ ਛੇ ਛਪੰਜਾ ਜੀ ਪੰਦਰਾਂ ਚਾਰ ਸੌ, ਕਰ ਲਓ ਜੀ ਸਕਰੀਨਸ਼ਾਟ। ਸੋ ਦੋਸਤੋ, ਚੱਲਦੇ ਚੱਲਦੇ ਇੱਕ ਛੋਟੀ ਰਿਕੁਐਸਟ ਹੈ ਯਾਰ, ਜੇ ਨਵੇਂ ਹੋ ਨਾ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਡਾ ਬਾਈ ਤੁਹਾਡੇ ਲਈ ਬਹੁਤ ਮਿਹਨਤ ਕਰ ਰਿਹਾ ਹਨਾ। ਸੋ ਇਸ ਤੋਂ ਬਾਅਦ ਨੈਕਸਟ ਆਪਣੇ ਕੋਲ ਆ ਗਿਆ ਜੀ, ਨੈਕਸਟ ਇੱਕ ਬੁਲਟ ਹੈ ਜੀ, ਇਲੈਕਟਰਾ, ਬਹੁਤ ਹੀ ਸਾਹਮਣੇ ਹੈ ਬੁਲਟ ਹੈ, ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਲਹਿਰਾ ਗਾਗਾ ਏਰੀਆ ਜਿੱਥੇ ਇਹ ਬੁਲਟ ਖੜਾ ਜੀ। ਪਚਵੰਜਾ ਹਜ਼ਾਰ ਰੁਪਇਆ ਬੁਲਟ ਦੀ ਡਿਮਾਂਡ ਆ। ਹਾਂਜੀ ਦੋਸਤੋ, ਪਚਵੰਜਾ ਹਜ਼ਾਰ ਰੁਪਇਆ, ਪਚਵੰਜਾ ਹਜ਼ਾਰ ਵੀ ਫਿਕਸ ਨਹੀਂ ਹੈਗਾ। ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੀ ਬਾਹਠ ਤਿੰਨ ਸੌ ਨੜਿਨਵੇਂ ਜੀ ਅਠੱਤਰ ਚਾਰ ਸੌ ਸੈਂਤੀ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਮਹਿੰਦਰਾ ਦੀ ਬਲੈਰੋ ਗੱਡੀ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਡੀਜ਼ਲ ਦੀ ਗੱਡੀ ਹੈ, ਇੱਕ ਲੱਖ ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਗੁਰਦਾਸਪੁਰ ਏਰੀਆ ਜਿੱਥੇ ਗੱਡੀ ਖੜੀ ਹੈ ਜੀ। ਚਾਰ ਲੱਖ ਰੁਪਈਆ ਇਸ ਗੱਡੀ ਦੀ ਡਿਮਾਂਡ ਹੈ ਜੀ। ਮੋਬਾਈਲ ਨੰਬਰ ਕਰ ਲਓ ਜੀ ਇਹਨਾਂ ਦਾ ਪਚਾਨਵੇਂ ਨੌ ਸੌ ਚੌਵੀ ਉਨਤਾਲੀ ਇੱਕ ਸੌ ਇਕਹੱਤਰ, ਕਰ ਲਓ ਜੀ ਨੋਟ। ਵੀਡੀਓ ਥੋੜੀ ਜਿਹੀ ਲੰਮੀ ਹੋਣ ਵਾਲੀ ਹੈ ਕਿਉਂਕਿ ਚੌਵੀ ਗੱਡੀਆਂ ਕਵਰ ਕਰਦੇ ਕਰਦੇ ਥੋੜਾ ਜਿਹਾ ਟਾਈਮ ਲੱਗ ਜਾਣਾ, ਮੈਂ ਫਟਾਫਟ ਕੋਸ਼ਿਸ਼ ਕਰੂੰਗਾ, ਠੀਕ ਹੈ, ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖ ਲਿਓ, ਗੱਡੀਆਂ ਬਹੁਤ ਸਾਰੀਆਂ ਨੇ ਵਧੀਆ ਵਧੀਆ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ Swift Dzire V X I, petrol ਦੀ ਗੱਡੀ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਕੰਡੀਸ਼ਨ ਤੁਸੀਂ ਦੇਖ ਲਓ, ਮਤਲਬ ਬਹੁਤ ਹੀ ਬ੍ਰਾਂਡ ਨਿਊ ਕੰਡੀਸ਼ਨ ਤਰ੍ਹਾਂ ਹੀ ਹੈ। ਲੁਧਿਆਣਾ ਏਰੀਆ ਜਿੱਥੇ ਸਵਿਫਟ ਗੱਡੀ ਖੜੀ ਹੈ ਜੀ, ਪੈਟਰੋਲ ਦੀ V X I, ਚਾਰ ਲੱਖ ਸੱਠ ਹਜ਼ਾਰ ਰੁਪਏ ਇਸ ਗੱਡੀ ਦੀ ਡਿਮਾਂਡ ਹੈ। ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੀ ਬਾਹਠ ਅੱਠ ਸੌ ਅਠਤਾਲੀ ਪੰਤਾਲੀ ਤਿੰਨ ਸੌ ਚਾਲੀ। ਕਰ ਲਓ ਜੀ ਸਕਰੀਨਸ਼ਾਟ ਇਸ ਚੀਜ਼ ਦਾ। ਇਸ ਤੋਂ ਬਾਅਦ ਆਪਣੇ ਕੋਲ ਗੱਡੀ ਹੈਗੀ ਜੀ ਵੈਗਨਾਰ ਗੱਡੀ ਹੈ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਸੀ ਐਨ ਜੀ ਕਿੱਟ ਲੱਗੀ ਹੋਈ ਹੈ, ਦੋ ਹਜ਼ਾਰ ਪੱਚੀ ਤੱਕ ਗੱਡੀ ਦੀ ਪਾਸਿੰਗ ਪਈ ਹੈ, ਪਾਸਿੰਗ ਵਧਵਾ ਲਈ ਸੀ ਇਹਨਾਂ ਨੇ। ਪਚੱਤਰ ਹਜ਼ਾਰ ਰੁਪਏ ਇਸ ਗੱਡੀ ਦੀ ਡਿਮਾਂਡ ਹੈ ਜੀ। ਮੰਡੀ ਡੱਬ ਵਾਲੀ ਏਰੀਆ ਜਿੱਥੇ ਗੱਡੀ ਖੜੀ ਹੈ। ਇਹਨਾਂ ਦਾ ਮੋਬਾਈਲ ਨੰਬਰ ਹੈਗਾ ਜੀ ਸੱਤਰ ਇੱਕ ਸੌ ਇਕਵੰਜਾ ਜੀ ਉਨਾਹਠ ਇੱਕ ਸੌ ਇਕਿਆਸੀ। ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਵੋਲਕਸਵੈਗਨ ਦੀ ਗੱਡੀ ਹੈ। ਗੱਡੀ ਦਾ ਨਾਮ ਵੀਰ ਤੋਂ ਸਕਿਪ ਹੋ ਗਿਆ ਸੀ ਨਾ, ਵੋਲਕਸਵੈਗਨ ਦੀ ਗੱਡੀ ਹੈ, ਨੰਬਰ ਦਵਾਂਗੇ, ਕਨਫਰਮ ਕਰ ਲਿਓ ਕਿਹੜੀ ਗੱਡੀ ਹੈ। ਦੋ ਹਜ਼ਾਰ ਬਾਰਾਂ ਦਾ ਮਾਡਲ ਹੈ ਜੀ, ਦੋ ਹਜ਼ਾਰ ਬਾਰਾਂ ਦਾ ਟੌਪ ਮਾਡਲ ਹੈ, ਵਧੀਆ ਕੰਡੀਸ਼ਨ ਦੇ ਟਾਇਰ, ਵਧੀਆ ਕੰਡੀਸ਼ਨ, ਸਾਰਾ ਕੁਝ ਓਕੇ ਗੱਡੀ ਦਾ। ਦੋ ਲੱਖ ਸੱਤਰ ਹਜ਼ਾਰ ਰੁਪਏ ਇਸ ਗੱਡੀ ਦੀ ਡਿਮਾਂਡ ਹੈ। ਮੋਬਾਈਲ ਨੰਬਰ ਇਹਨਾਂ ਦਾ ਕਰ ਲਓ ਅਠੱਤਰ ਇੱਕ ਸੌ ਅਠਤਾਲੀ ਜੀ ਤੇਰਾਂ ਜ਼ੀਰੋ ਨੜਿਨਵੇਂ। ਕਰ ਲਓ ਜੀ ਸਕਰੀਨਸ਼ਾਟ। ਇਸ ਤੋਂ ਬਾਅਦ ਜਿਹੜੀ ਨੈਕਸਟ ਗੱਡੀ ਆਪਣੇ ਕੋਲ ਟਾਟਾ ਸਫਾਰੀ ਗੱਡੀ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ ਦੋਸਤੋ, ਫਸਟ ਓਨਰ ਹੈ ਜੀ, ਨੱਬੇ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਚੰਡੀਗੜ੍ਹ ਏਰੀਆ ਜਿੱਥੇ ਗੱਡੀ ਖੜੀ ਹੈ ਜੀ। ਦੋ ਲੱਖ ਸੱਤਰ ਹਜ਼ਾਰ ਰੁਪਏ ਇਸ ਗੱਡੀ ਦੀ ਡਿਮਾਂਡ ਹੈ। ਮੋਬਾਈਲ ਨੰਬਰ ਕਰ ਲਓ ਇਹਨਾਂ ਦਾ ਜੀ ਅਠਾਨਵੇਂ ਸੱਤ ਸੌ ਉਣਾਸੀ ਉਨਾਹਠ ਸੱਤ ਸੌ ਉਨੱਤੀ। ਕਰ ਲਓ ਜੀ ਨੋਟ। ਕਈ ਵਾਰ ਮੇਰੇ ਤੋਂ ਨੰਬਰ ਬਾਈ ਚਾਂਸ ਬੋਲਣ ਦੇ ਵਿੱਚ ਸ਼ਾਇਦ ਗਲਤ ਹੋ ਸਕਦਾ ਇੱਕ ਅੱਧਾ ਅੱਖਰ, ਸਕਰੀਨ ਤੇ ਨੰਬਰ ਤੁਹਾਨੂੰ ਸਹੀ ਮਿਲੂਗਾ ਬਿਲਕੁਲ A to ਮਤਲਬ ਪੂਰਾ ਕੰਪਲੀਟਲੀ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਆਲਟੋ ਅੱਠ ਸੌ ਗੱਡੀ ਹੈ, ਨਵੀਂ ਸ਼ੇਪ ਦੇ ਵਿੱਚ ਜੋ ਆਈ ਸੀ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਪੈਟਰੋਲ ਦੀ ਗੱਡੀ ਹੈ, ਤਰਨਤਾਰਨ ਏਰੀਆ ਜਿੱਥੇ ਇਹ ਗੱਡੀ ਖੜੀ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਇੱਕ ਲੱਖ ਨੱਬੇ ਹਜ਼ਾਰ ਰੁਪਏ ਇਸ ਗੱਡੀ ਦੀ ਡਿਮਾਂਡ ਹੈ। ਮੋਬਾਈਲ ਨੰਬਰ ਇਹਨਾਂ ਦਾ ਜੀ ਸਤਾਨਵੇਂ ਸੱਤ ਸੌ ਅਠਾਨਵੇਂ ਜੀ ਸਤਾਨਵੇਂ ਛੇ ਸੌ ਅਠਾਰਾਂ। ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਨੈਕਸਟ ਗੱਡੀ ਸੈਂਟਰੋ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਐਲ ਪੀ ਜੀ ਕਿੱਟ ਗੱਡੀ ਦੇ ਵਿੱਚ ਲੱਗੀ ਹੋਈ ਹੈ, ਲੁਧਿਆਣਾ ਏਰੀਆ ਜਿੱਥੇ ਸੈਂਟਰੋ ਗੱਡੀ ਖੜੀ ਹੈ ਜੀ। ਓਨਲੀ ਸੰਤਾਲੀ ਹਜ਼ਾਰ ਰੁਪਏ ਇਸ ਗੱਡੀ ਦੀ ਡਿਮਾਂਡ ਹੈ। ਇਹਨਾਂ ਦਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਛਿਆਲੀ ਪਚਾਸੀ ਪੰਜ ਸੌ ਤਿੰਨ। ਕਰ ਲਓ ਜੀ ਸਕਰੀਨਸ਼ਾਟ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ Honda City Z X, ਦੋ ਹਜ਼ਾਰ ਅੱਠ ਮਾਡਲ ਹੈ, ਸਤਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ, ਫਸਟ ਓਨਰ ਗੱਡੀ ਹੈ, ਜਲੰਧਰ ਏਰੀਆ ਜਿੱਥੇ ਗੱਡੀ ਖੜੀ ਹੈ। ਇੱਕ ਲੱਖ ਅੱਸੀ ਹਜ਼ਾਰ ਰੁਪਏ ਇਸ ਗੱਡੀ ਦੀ ਡਿਮਾਂਡ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਜੀ। ਕਰ ਲਓ ਜੀ ਮੋਬਾਈਲ ਨੰਬਰ ਨੋਟ ਅਠਾਨਵੇਂ ਪੰਜ ਸੌ ਇਕਵੰਜਾ ਜੀ ਇਕਿਆਸੀ ਅੱਠ ਸੌ ਪੰਜ, ਸਕਰੀਨਸ਼ਾਟ ਲੈ ਲਓ ਜੀ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਮਾਰੂਤੀ ਗੱਡੀ ਹੈ ਅੱਠ ਸੌ, ਉੱਨੀ ਸੌ ਨੜਿਨਵੇਂ ਮਾਡਲ ਹੈ ਜੀ, ਪਾਸਿੰਗ ਆਊਟ ਹੈ, ਸਿੱਖਣ ਸਿਖਾਉਣ ਨੂੰ ਬੈਸਟ ਹੈ, ਲੁਧਿਆਣਾ ਏਰੀਆ ਜਿੱਥੇ ਇਹ ਗੱਡੀ ਖੜੀ ਹੈ ਜੀ।
ਤੀਹ ਹਜ਼ਾਰ ਰੁਪਿਆ ਗੱਡੀ ਦੀ ਡਿਮਾਂਡ ਹੈ ਜੀ ਮਰੂਤੀ ਦੀ। ਮੋਬਾਈਲ ਨੰਬਰ ਕਰ ਲਓ ਜੀ ਨੋਟ, ਨੜਿਨਵੇਂ ਇੱਕ ਸੌ ਅਠਵੰਜਾ ਜੀ ਜ਼ੀਰੋ ਚਾਰ ਨੌ ਸੌ ਸੱਤ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਜੀਪ। ਬਹੁਤ ਜ਼ਿਆਦਾ ਡਿਮਾਂਡ ਸੀ ਕਿ ਬਾਈ ਜੀਪਾਂ ਥੋੜ੍ਹਾ ਜਿਹਾ ਦਿਖਾ ਹਨਾ, ਮੋਡੀਫਾਈ ਜੀਪਸ ਆਪਾਂ ਲਿਆਂਦੀ ਜੀ। ਓਪਨ ਜੀਪ ਹੈ ਜੀ, ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਡੀਜ਼ਲ ਦੀ ਗੱਡੀ ਹੈ, ਟੋਇਟਾ ਦਾ ਇੰਜਨ ਫਿੱਟ ਹੈ ਜੀ ਗੱਡੀ ਦੇ ਵਿੱਚ, ਪਾਵਰ ਸਟੀਅਰਿੰਗ, ਪਾਵਰ ਬ੍ਰੇਕ ਸਭ ਕੁਝ ਓਕੇ ਹੈ। ਬਿਆਸ ਏਰੀਆ ਜੀ ਜਿੱਥੇ ਗੱਡੀ ਖੜੀ ਹੈ। ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਇਸ ਜੀਪ ਦੀ ਡਿਮਾਂਡ ਹੈ ਜੀ। ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੀ ਤਿਰਾਨਵੇਂ ਜ਼ੀਰੋ ਇਕਾਹਠ ਬਹੱਤਰ ਅੱਠ ਸੌ ਬਾਈ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਅਲਟੋ ਗੱਡੀ ਹੈ, ਦੋ ਹਜ਼ਾਰ ਨੌ ਮਾਡਲ ਹੈ ਜੀ, ਅੱਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ ਜੀ, ਸੈਕਿੰਡ ਓਨਰ ਹੈ, ਬਰਨਾਲਾ ਏਰੀਆ ਜਿੱਥੇ ਇਹ ਗੱਡੀ ਖੜੀ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਹੈ। ਮੋਬਾਈਲ ਨੰਬਰ ਇਹਨਾਂ ਦਾ ਹੈਗਾ ਚੁਰਾਸੀ ਦੋ ਸੌ ਪਚੱਤਰ ਜੀ ਸਤਾਰਾਂ ਛੇ ਸੌ ਬਾਈ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਹੈ ਜੀ ਸਵਿਫਟ ਵੀ ਡੀ I, ਦੋ ਹਜ਼ਾਰ ਗਿਆਰਾਂ ਮਾਡਲ ਹੈ ਸਵਿਫਟ, ਗ੍ਰੇ ਕਲਰ ਦੀ, ਜੋ ਡੀਜ਼ਲ ਦੀ ਗੱਡੀ ਹੈ, ਗੁਰਦਾਸਪੁਰ ਏਰੀਆ ਜਿੱਥੇ ਗੱਡੀ ਖੜੀ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਦੋ ਲੱਖ ਅੱਸੀ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਹੈ। ਇਹਨਾਂ ਦਾ ਕਰ ਲਓ ਜੀ ਮੋਬਾਈਲ ਨੰਬਰ ਨੋਟ, ਬਹੱਤਰ ਦੋ ਸੌ ਅੱਸੀ ਚੌਂਹਠ ਦੋ ਸੌ ਇਕਹੱਤਰ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਗੱਡੀ ਹੈਗੀ ਜੀ ਮਹਿੰਦਰਾ ਸਕਾਰਪੀਓ। ਤੁਸੀਂ ਕਹੋਗੇ ਬਾਈ ਬੋਲੀ ਜਾਂਦਾ, ਗੱਡੀਆਂ ਬਹੁਤ ਸਾਰੀਆਂ ਆਪਣੇ ਕੋਲ, ਚੌਵੀ ਗੱਡੀਆਂ ਨੇ ਹਾਲੇ ਬਹੁਤ ਸਾਰੀਆਂ ਪਈਆਂ ਨੇ ਨਾ। ਸਬਰ ਕਰ ਲਈ, ਥੋੜ੍ਹਾ ਜਿਹਾ ਪਾਣੀ ਪੂਣੀ ਪੀਓ ਜੇ ਕਿਸੇ ਮੇਰੇ ਵੀਰ ਨੇ ਪੀ ਕੇ ਆਉਣਾ। ਮਹਿੰਦਰਾ ਦੀ ਸਕਾਰਪੀਓ ਗੱਡੀ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਛਿਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ, ਤਰਨ ਤਾਰਨ ਏਰੀਆ ਜਿੱਥੇ ਗੱਡੀ ਖੜੀ ਹੈ। ਸੱਤ ਲੱਖ ਪੰਜ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਸੀ, ਬਿਲਕੁਲ ਨਵੀਂ ਦੀ ਤਰ੍ਹਾਂ ਕੰਡੀਸ਼ਨ ਪਈ ਹੈ। ਮੋਬਾਈਲ ਨੰਬਰ ਹੈਗਾ ਜੀ ਸੱਤਰ ਇੱਕ ਸੌ ਬਵੰਜਾ ਜੀ ਉਣੰਜਾ ਅੱਠ ਸੌ ਬਾਨਵੇਂ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਨੈਕਸਟ ਗੱਡੀ, ਆਪਣੇ ਕੋਲ ਆ ਗਈ ਜੀ ਸਵਿਫਟ ਵੀ ਡੀ I, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਡੀਜ਼ਲ ਦੀ ਗੱਡੀ ਹੈ, ਰਾਜਪੁਰਾ ਏਰੀਆ ਜਿੱਥੇ ਗੱਡੀ ਖੜੀ ਹੈ ਜੀ। ਦੋ ਲੱਖ ਪੱਚੀ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਹੈ। ਮੋਬਾਈਲ ਨੰਬਰ ਕਰ ਲਓ ਜੀ ਬਾਹਠ ਅੱਠ ਸੌ ਚਾਰ ਜ਼ੀਰੋ ਇੱਕ ਨੌ ਸੌ ਤੇਈ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਟਾਟਾ ਏਸ, ਤੁਸੀਂ ਜਦੋਂ ਛੋਟਾ ਹਾਥੀ ਵੀ ਕਹਿ ਦਿੰਦੇ ਆ ਨਾਲ ਆਪਾਂ ਨੂੰ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ। ਇਹਦੀ ਮਤਲਬ ਟੈਕਸ ਵਾਲੀ ਨੰਬਰ ਪਲੇਟ ਹੈ, ਪਰ ਟੈਕਸ ਪਾਸਿੰਗ ਦੇ ਵਿੱਚ ਹੈ, ਸਭ ਕੁਝ ਤੁਹਾਨੂੰ ਡਾਕੂਮੈਂਟ A to Z complete ਮਿਲਣਗੇ। ਜਗਰਾਉਂ ਏਰੀਆ ਜਿੱਥੇ ਇਹ ਟਾਟਾ ਏਸ ਖੜਾ ਜੀ, ਦੋ ਲੱਖ ਪੈਂਤੀ ਹਜ਼ਾਰ ਰੁਪਇਆ ਇਸ ਦੀ ਡਿਮਾਂਡ ਹੈ। ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੀ ਅਠਾਨਵੇਂ ਸੱਤ ਸੌ ਵੀਹ ਜ਼ੀਰੋ ਨੌ ਤਿੰਨ ਸੌ ਦਸ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਨੈਕਸਟ ਗੱਡੀ ਆਪਣੇ ਕੋਲ ਜੀ ਮਹਿੰਦਰਾ ਦੀ ਸਕਾਰਪੀਓ ਟਰਬੋ ਗੱਡੀ ਹੈ ਜੀ, ਦੋ ਹਜ਼ਾਰ ਤਿੰਨ ਮਾਡਲ ਹੈ ਦੋਸਤੋ, ਡੀਜ਼ਲ ਦੀ ਗੱਡੀ ਹੈ, ਫਸਟ ਓਨਰ ਗੱਡੀ ਹੈ, ਸੰਗਰੂਰ ਏਰੀਆ ਜਿੱਥੇ ਇਹ ਗੱਡੀ ਖੜੀ ਹੈ ਜੀ। ਨੱਬੇ ਹਜ਼ਾਰ ਰੁਪਇਆ ਸਕਾਰਪੀਓ ਦੀ ਡਿਮਾਂਡ ਹੈ। ਹਾਂਜੀ ਦੋਸਤੋ, ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਐਡੀ ਵੱਡੀ ਵਧੀਆ ਵੱਡੀ ਉੱਚੀ ਗੱਡੀ ਮਿਲ ਜਾਣੀ ਹੈ। ਮੋਬਾਈਲ ਨੰਬਰ ਇਹਨਾਂ ਦਾ ਜੀ ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਨੌਂ ਤਿੰਨ ਇਕਹੱਤਰ, ਕਰ ਲਓ ਜੀ ਸਕਰੀਨਸ਼ਾਟ। ਇਸ ਤੋਂ ਬਾਅਦ ਗੱਡੀ ਹੈਗੀ ਜੀ ਆਪਣੇ ਕੋਲ ਰਿਟਜ਼ ਗੱਡੀ ਹੈ, V D I, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਡੀਜ਼ਲ ਦੀ ਗੱਡੀ ਹੈ, ਛਿਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਛਿਹੱਤਰ ਹਜ਼ਾਰ। ਬਠਿੰਡਾ ਏਰੀਆ ਜੀ ਜਿੱਥੇ ਗੱਡੀ ਖੜੀ ਹੈ। ਦੋ ਲੱਖ ਪੰਤਾਲੀ ਹਜ਼ਾਰ ਰੁਪਏ ਇਸ ਗੱਡੀ ਦੀ ਡਿਮਾਂਡ ਹੈ। ਮੋਬਾਈਲ ਨੰਬਰ ਕਰ ਲਓ ਜੀ ਇਹਨਾਂ ਦਾ, ਛਿਆਸੀ ਨੌਂ ਸੌ ਅਠਾਨਵੇਂ ਚੌਦਾਂ ਪੰਜ ਸੌ ਦਸ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਰਕੇ ਜਰੂਰ ਦੱਸ ਦਿਓ ਹਨਾ। ਤੇ ਆ ਤੁਸੀਂ ਸਾਈਡ ਤੇ ਪੰਪਲੇਟ ਦੇਖੀ ਰਹੇ, ਜਿਵੇਂ ਜਿਵੇਂ ਸਟਾਰਟਿੰਗ ਵਿੱਚ ਕਿਹਾ ਸੀਗਾ, ਜੇ ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਖੜਾ ਜੀ, ਤੁਸੀਂ ਸੇਲ ਕਰਨਾ ਹੋਵੇ ਹਨਾ, ਪ੍ਰੋਪਰ ਡਿਟੇਲ ਦੇ ਨਾਲ ਜਰੂਰ ਸੈਂਡ ਕਰ ਦਿਆ ਕਰੋ, ਕਿਉਂਕਿ ਮੇਰੇ ਵੀਰਾਂ ਨੂੰ ਥੋੜੀ ਜੀ ਹਨਾ ਮੁਸ਼ਕਿਲ ਹੋ ਰਹੀ ਹੈ ਕਿ ਬਾਈ ਕੀ ਕੁਝ ਸੈਂਡ ਕਰੀਏ ਹਨਾ। ਤੇ ਕਰਨਾ ਕੀ ਆਪਣੀ ਗੱਡੀ ਦੀਆਂ ਪ੍ਰੋਪਰ ਛੇ ਤੋਂ ਸੱਤ ਫੋਟੋਆਂ ਜੀ, ਤੇ ਡਿਟੇਲ ਦੇ ਵਿੱਚ ਕਰਨਾ ਕਿ ਜੀ ਗੱਡੀ ਕਿਹੜੀ ਹੈ, ਗੱਡੀ ਦਾ ਮਾਡਲ ਹਨਾ ਜੀ, ਓਨਰ ਕਿੰਨੀ ਹੈ, ਡੀਜ਼ਲ ਹੈ ਜਾਂ ਪੈਟਰੋਲ ਹੈ, ਕਿੰਨੇ ਕਿਲੋਮੀਟਰ ਚੱਲੀ ਹੋਈ ਹੈ, ਤੁਹਾਡਾ ਏਰੀਆ ਕੀ ਹੈ ਜੀ, ਤੁਹਾਡੇ ਰੇਟ ਦੀ ਡਿਮਾਂਡ ਕੀ ਹੈ, ਠੀਕ ਹੈ ਜੀ। ਤੇ ਇੱਕ ਤੁਹਾਡਾ mobile number, temporary mobile number ਦੇ ਫ੍ਰੀ ਦੇ ਵਿੱਚ ਐਡ ਕਰ ਦਾਂਗੇ ਜੀ। ਆਪਣੀ ਵੀਡੀਓ ਦੋ ਦਿਨ ਆਇਆ ਕਰੂ ਜੀ ਹਫ਼ਤੇ ਦੇ ਵਿੱਚ, ਬੁੱਧਵਾਰ ਤੇ ਸੰਡੇ ਨੂੰ, ਠੀਕ ਹੈ ਜੀ। ਬਾਕੀ ਇੱਕ ਹੋਰ ਜ਼ਰੂਰੀ ਇਨਫੋਰਮੇਸ਼ਨ ਹੈ ਜੀ, ਤੇ ਜੇ ਤੁਹਾਨੂੰ ਕੋਈ ਵੀ ਇਨਸਾਨ ਆਨਲਾਈਨ ਐਡਵਾਂਸ ਪੇਮੈਂਟ ਦੀ ਗੱਲ ਕਰਦਾ ਕਿ ਬਾਈ ਐਡਵਾਂਸ ਆਨਲਾਈਨ ਕੁਛ ਕੁ ਪੇਮੈਂਟ ਕਰ ਦੇ, ਅਸੀਂ ਦੂਰ ਆਂਗੇ, ਗੱਡੀ ਅਸੀਂ ਤੇਰੇ ਤੱਕ ਪਹੁੰਚਦੀ ਕਰ ਦਿੰਦੇ ਹਾਂ, ਤਾਂ ਪਲੀਜ਼ ਇੱਦਾਂ ਦਾ ਕੁਛ ਵੀ ਨਾ ਕਰਿਓ। ਕਿਸੇ ਨੂੰ ਇੱਕ ਰੁਪਿਆ ਐਡਵਾਂਸ ਆਨਲਾਈਨ ਪੇਮੈਂਟ ਕੋਈ ਵੀ ਮੇਰਾ ਵੀਰ ਨਾ ਕਰਿਓ। ਬਾਕੀ ਜਿੰਨਾ ਵੀ ਆ ਸਾਈਡ ਤੁਸੀਂ ਲੋਗੋ ਦੇਖ ਸਕਦੇ ਹੋ pb ਤੇਰਾਂ production ਦਾ, ਦੇਖੋ ਨਾਲ ਲੱਗ ਮਾਣਾ, ਇਹ ਤੇ ਕਰਕੇ ਕਲਿੱਕ ਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਮੈਨੂੰ ਮੇਰੀ ਮਿਹਨਤ ਦਾ ਮੁੱਲ ਮਿਲ ਸਕੇ। ਬਾਕੀ ਧੰਨਵਾਦ, ਸ਼ੁਕਰੀਆ ਜੀ ਸਾਡੀ ਵੀਡੀਓ ਦੇਖਣ ਦੇ ਲਈ। ਮਿਲਦੇ ਹੀ ਨੈਕਸਟ ਵੀਡੀਓ ਦੇ ਵਿੱਚ ਇਦੋਂ ਵੀ ਵਧੀਆ ਗੱਡੀਆਂ ਦੇ ਨਾਲ, ਇਦੋਂ ਵੀ ਹੋਰ ਧਮਾਕੇਦਾਰ ਗੱਡੀਆਂ ਦੇ ਨਾਲ, ਸਸਤੀਆਂ ਵਧੀਆ ਘਰੇ ਖੜੀਆਂ ਪਰਸਨਲ ਗੱਡੀਆਂ ਦੇ ਨਾਲ। Thank you so much.